ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਹੁਣ ਹੋ ਗਈਆਂ ਗਰਮੀਆਂ ਆ ਗਈਆਂ ਕਾਫੀ ਜ਼ਿਆਦਾ, ਤੇ ਹੁਣ ਅੱਜ ਆਪਾਂ ਬਣਾਵਾਂਗੇ ਆਈਸਕ੍ਰੀਮ। ਤੇ ਆਓ ਤੁਹਾਨੂੰ ਦਿਖਾਉਂਦੇ ਕਿ ਬਾਜ਼ਾਰ ਨਾਲੋਂ ਵਧੀਆ ਆਈਸਕ੍ਰੀਮ ਆਪਾਂ ਘਰੇ ਕਿਵੇਂ ਬਣਾ ਕੇ ਖਾ ਸਕਦੇ ਹਾਂ। ਤੇ ਅੱਜ ਮੇਰੀ ਕਿਚਨ 'ਚ ਆਪਾਂ ਚੱਲੀਏ, ਆਈਸਕ੍ਰੀਮ ਬਣਾਈਏ। ਆਹ ਬਦਾਮ ਹੈਗੇ ਜੀ ਆਪਣੇ ਕੋਲੇ ਜਿਹੜੇ ਗ੍ਰਾਈਂਡ ਕੀਤੇ ਆ ਉਹ, ਤੇ ਆਹ ਹੈਗੇ ਦਸ ਕੁ ਬਦਾਮ ਆਪਣੇ ਕੋਲ ਸਾਬਤ, ਤੇ ਆਪਾਂ ਇਹਨਾਂ ਨੂੰ ਨਾਲ ਯੂਜ਼ ਕਰਾਂਗੇ। ਆ ਲਓ ਜੀ, ਆਪਾਂ ਫਰਾਈ ਪੈਨ 'ਚ ਪਾ ਲਿਆ ਦੁੱਧ ਤੇ ਇਹਨੂੰ ਰੱਖਤਾ ਗਰਮ ਹੋਣਾ, ਬੋਇਲ ਕਰਨਾ। ਬੋਇਲ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਕਾੜਨਾ ਆ। ਤੇ ਇਹ ਉਹ ਰੱਖਤਾ ਜੀ। ਆਪਾਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਦੁੱਧ ਨੂੰ ਬੋਇਲ ਕਰਕੇ ਇਹਨਾਂ ਨੂੰ ਕਾੜਨਾ ਆ ਥੋੜ੍ਹਾ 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 ਹੌਲੀ ਹੌਲੀ ਕਰਕੇ। ਜਦੋਂ ਇੱਕ ਵਾਰ ਗਰਮ ਗੈਸ ਤੇਜ਼ ਕਰਕੇ ਆਪਾਂ ਇਹਨੂੰ ਬੋਇਲ ਕਰ ਲਾਂਗੇ, ਫਿਰ ਉਹ ਤੋਂ ਬਾਅਦ ਲੋ ਗੈਸ ਕਰਕੇ ਤੇ ਇਹਨੂੰ ਕਾੜਾਂਗੇ। ਤੇ ਦੂਜੇ ਪਾਸੇ ਆਪਣੇ ਬਦਾਮ ਰੱਖੇ ਰਿੱਝਣੇ ਪਾਣੀ ਦੇ ਵਿੱਚ, ਤਾਂ ਕਿ ਉਹਨਾਂ ਦੇ ਆਪਾਂ ਛਿਲਕੇ ਈਜ਼ੀ ਲਹਿ ਜਾਣ। ਜੇ ਆਪਾਂ ਪਾਣੀ ਚੋਂ ਕੱਢ ਲਏ, ਬਸ ਇਹਨੂੰ ਬੋਇਲ ਮਾੜਾ ਜਿਹਾ ਕਰਕੇ ਆਪਾਂ ਵਿੱਚ ਭਿਉਣੇ ਸੋਕ ਹੀ ਕਰਨੇ ਸੀ ਇੱਕ ਮਿੰਟ ਲਈ, ਤੇ ਬਾਅਦ ਚ ਆਪਾਂ ਕੱਢ ਲਏ। ਹੁਣ ਹਲੋ ਜੀ, ਹੁਣ ਆਪਾਂ ਇਹਨੂੰ ਕੱਟਾਂਗੇ ਨਿੱਕੇ ਨਿੱਕੇ। ਆ ਲਓ ਜੀ, ਆਪਾਂ ਕਰ ਲਏ ਨਿੱਕੇ ਨਿੱਕੇ ਬਦਾਮ ਕਰ ਲਏ ਨਿੱਕੇ ਨਿੱਕੇ, ਜਿਹੜਾ ਪਤਾ ਨਾ ਲੱਗੇ ਕਿ ਬਦਾਮ ਆ, ਪਰ ਜਦੋਂ ਆਪਾਂ ਖਾਈਏ ਉਹਦੇ ਵਿੱਚ ਨਿੱਕਾ ਨਿੱਕਾ ਬਾਈਟ ਆਵੇ। ਤੇ ਆਪਾਂ ਬਿਲਕੁਲ ਛੋਟੇ ਛੋਟੇ ਇਹਨਾਂ ਦੇ ਕਰ ਲਏ, ਕੱਟੇ ਆ ਨਿੱਕੇ ਨਿੱਕੇ ਕਰਕੇ। ਦੇਖੋ ਜੀ, ਆਪਣਾ ਦੁੱਧ ਹੋ ਚੱਲਿਆ ਬੋਇਲ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸ਼ੂਗਰ। ਇੱਕ ਲੀਟਰ ਦੁੱਧ ਆ ਤੇ ਉਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲੀ ਸ਼ੂਗਰ ਦੀ ਪਾਈ ਆ। ਡਿਪੈਂਡ ਤੁਹਾਡੇ ਤੇ ਤੁਸੀਂ ਕਿੰਨਾ ਮਿੱਠਾ ਖਾਂਦੇ ਹੋ, ਘੱਟ ਖਾਂਦੇ ਹੋ, ਤੇ ਉਸ ਹਿਸਾਬ ਨਾਲ ਤੁਸੀਂ ਮਿੱਠਾ ਵੱਧ ਘੱਟ ਕਰ ਸਕਦੇ ਹੋ। ਇੱਕ ਚੀਨੀ, ਛੇ ਸੱਤ ਬਦਾਮ ਜਿਹੜੇ ਕੱਟ ਕੇ ਛਿੱਲ ਕੇ ਆਪਾਂ ਕੱਟ ਕੇ ਰੱਖੇ ਆ। ਤੇ ਕਿਵੇਂ ਕੜ੍ਹ ਰਿਹਾ, ਲੋ ਗੈਸ ਤੇ ਰੱਖਿਆ ਹੋਇਆ, ਬੜੇ ਮਜ਼ੇ ਨਾਲ ਕੜ੍ਹ ਰਿਹਾ। ਇਹਨੂੰ ਲੱਗੂ ਥੋੜ੍ਹਾ ਜਿਹਾ ਲੱਗੂਗਾ ਟਾਈਮ, ਆਪਾਂ ਪਿਆਰ ਦੇ ਨਾਲ ਇਹਨੂੰ ਕਾੜ ਰਹੇ ਹਾਂ। ਜੇ ਤੁਸੀਂ ਬਾਹਲਾ ਇਹਨੂੰ ਨਹੀਂ ਕਾੜਨਾ ਚਾਹੁੰਦੇ ਤਾਂ ਤੁਸੀਂ ਇਹਦੇ ਵਿੱਚ ਕੰਡੈਂਸਡ ਮਿਲਕ ਜਿਹੜਾ ਹੁੰਦਾ ਉਹ ਵੀ ਪਾ ਸਕਦੇ ਆ, ਜਾਂ ਤੁਸੀਂ ਇਹਦੇ ਵਿੱਚ ਸੁੱਕਾ ਦੁੱਧ ਜਿਹੜਾ ਆਪਣਾ ਹੁੰਦਾ ਮਿਲਕ ਪਾਊਡਰ ਵੀ ਤੁਸੀਂ ਇਹ 'ਚ ਪਾ ਸਕਦੇ ਆ। ਤੇ ਉਹਦੇ ਨਾਲ ਜ਼ਿਆਦਾ ਥੋੜ੍ਹਾ ਜਲਦੀ ਥਿਕਨੈਸ ਆ ਜਾਂਦੀ ਇਹਦੇ ਵਿੱਚ। ਤੇ ਆਪਾਂ ਪਰ ਇਹਨੂੰ ਕਰ ਰਹੇ ਹਾਂ ਹੌਲੀ ਹੌਲੀ ਕਰਕੇ ਗੈਸ ਦੇ ਉੱਤੇ ਇਕੱਲੇ ਦੁੱਧ ਨੂੰ। ਇਹ ਲਓ ਜੀ, ਇਹ ਬਣ ਕੇ ਹੋ ਗਿਆ ਆਪਣਾ ਰੈਡੀ। ਦੇਖੋ ਜੀ ਕਿੰਨਾ ਥਿੱਕ ਬਣ ਗਿਆ ਕਾੜ। ਆਪਾਂ ਪਾਵਾਂਗੇ ਹੁਣ ਇਹਦੇ ਵਿੱਚ ਆ ਬਦਾਮ ਜਿਹੜੇ ਆਪਣੇ ਕੋਲ ਗ੍ਰਾਈਂਡ ਕੀਤੇ ਹੋਏ ਆ। ਆ ਲਓ ਜੀ, ਆਪਾਂ ਪਾਤੇ ਸਾਰੇ ਬਦਾਮ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਆ ਲਓ ਜੀ, ਦੇਖੋ ਨਾ ਇਹ ਕਿੰਨਾ ਥਿੱਕ ਹੋ ਗਿਆ। ਆਪਾਂ ਇਹਦੇ ਵਿੱਚ ਪਾਤੇ ਬਦਾਮ, ਤੇ ਜੇ ਤੁਸੀਂ ਇਹ 'ਚ ਕੋਈ ਹੋਰ ਫਲੇਵਰ ਪਾਉਣਾ ਚਾਹੁੰਦੇ ਤੁਸੀਂ ਹੋਰ ਫਲੇਵਰ ਵੀ ਇਹਦੇ ਵਿੱਚ ਪਾ ਸਕਦੇ ਆ, ਪਰ ਮੈਂ ਇਕੱਲੇ ਬਦਾਮ ਪਾਏ ਆ। ਤੇ ਬਾਕੀ ਤੁਸੀਂ ਇਲਾਇਚੀ ਵੀ ਇਹਦੇ ਵਿੱਚ ਪਾ ਸਕਦੇ ਆ। ਤੇ ਆਹ ਆਪਣੇ ਜਿਹੜੇ ਨਿੱਕੇ ਨਿੱਕੇ ਬਰੀਕ ਬਰੀਕ ਆਪਾਂ ਕੱਟੇ ਸੀ ਬਦਾਮ, ਆਪਾਂ ਹੁਣ ਉਹ ਵੀ ਪਾਤੇ ਵਿੱਚ।
ਹੁਣ ਚੰਗੀ ਤਰ੍ਹਾਂ ਮਿਕਸ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਕਰਾਂਗੇ ਠੰਡਾ। ਠੰਡਾ ਹੋਣ ਲਈ ਆਪਾਂ ਰੱਖਾਂਗੇ ਥੋੜ੍ਹਾ ਜਿਹਾ ਚਿਰ, ਇਹ ਠੰਡਾ ਹੋਊਗਾ। ਆ ਲਓ ਜੀ, ਆਪਾਂ ਕੱਢ ਲਈ ਦੂਸਰੇ ਡੋਂਗੇ ਦੇ ਵਿੱਚ ਇਹਨੂੰ। ਤੇ ਡੋਂਗੇ ਦੇ ਵਿੱਚ ਆਪਾਂ ਇਸ ਕਰਕੇ ਕਰੀਏ ਕਿਉਂਕਿ ਆਪਾਂ ਇਹਨੂੰ ਕਰਨਾ ਠੰਡਾ, ਤੇ ਆਪਾਂ ਇਹਨੂੰ ਸਾਈਡ ਤੇ ਠੰਡੀ ਜਗ੍ਹਾ ਤੇ ਵੀ ਰੱਖ ਸਕਦੇ ਹਾਂ, ਫਰਿੱਜ 'ਚ ਵੀ ਰੱਖ ਸਕਦੇ ਹਾਂ, ਜਾਂ ਤੁਸੀਂ ਇਹਨੂੰ ਕੋਈ ਭਾਂਡੇ 'ਚ ਪਾਣੀ ਪਾ ਕੇ ਉੱਥੇ ਰੱਖ ਸਕਦੇ ਹੋ, ਜੇ ਤੁਹਾਨੂੰ ਛੇਤੀ ਚਾਹੀਦਾ ਠੰਡਾ। ਜੇ ਆਪਣੇ ਆਪ ਨਹੀਂ ਤਾਂ ਫਿਰ ਹੌਲੀ ਹੌਲੀ ਕਰਕੇ ਥੋੜ੍ਹਾ ਟਾਈਮ ਲੱਗੂ ਇਹਨੂੰ ਠੰਡਾ ਹੁੰਦੇ ਨੂੰ। ਦੇਖ ਲਓ, ਬਿਲਕੁਲ ਨਹੀਂ ਭੋਰਾ ਵੀ ਥੱਲੇ ਨਹੀਂ ਲੱਗਿਆ। ਤੇ ਆਪਾਂ ਨਾਲ ਦੀ ਨਾਲ ਚਲਾਈ ਆ ਕੜਛੀ। ਤੇ ਇਹ ਆਈਸਕ੍ਰੀਮ ਹੋਊਗੀ ਜਿਹੜੀ ਤੁਸੀਂ ਘਰੇ ਬਣਾਓਗੇ ਆਈਸਕ੍ਰੀਮ ਤੇ ਖੁੱਲ੍ਹੀ ਰੱਜ ਕੇ ਖਾਓਗੇ, ਤੇ ਨਾਲ ਤੁਹਾਡੀ ਮਨਪਸੰਦ ਦੀਆਂ ਚੀਜ਼ਾਂ ਤੁਸੀਂ ਵਿੱਚ ਪਾਓਗੇ।
ਇਹ ਹੋ ਗਈ ਜੀ ਤਿਆਰ। ਤੇ ਦੂਜੇ ਪਾਸੇ ਆਪਾਂ ਪਾ ਲੈਂਦੇ ਹਾਂ ਵਿਪਿੰਗ ਕਰੀਮ। ਇਹ ਹੈਗੀ ਛੋਟੀਆਂ ਛੋਟੀਆਂ ਡੱਬੀਆਂ ਵਿਪਿੰਗ ਕਰੀਮ ਦੀਆਂ, ਤੇ ਆਪਾਂ ਇਹ ਪਾ ਲੈਣੀਆਂ ਦੋ ਡੋਂਗੇ ਦੇ ਵਿੱਚ। ਤੇ ਡੋਂਗੇ ਦੇ ਵਿੱਚ ਪਾ ਕੇ ਤੇ ਆਪਾਂ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ।
ਇਹ ਹੈਗੀ ਜੀ ਵਿਪਿੰਗ ਕਰੀਮ।
ਇਹ ਜੋ ਹੁੰਦਾ ਨਾ ਘਿਓ ਜਾਂ ਕਰੀਮੀ ਜ਼ਿਆਦਾ ਹੁੰਦੀਆਂ ਕਰਕੇ, ਤੇ ਫਿਰ ਇਹ ਹੌਲੀ ਹੌਲੀ ਕਰਕੇ ਆਪਾਂ ਨੂੰ ਲਾਉਣੀਆਂ ਪੈਂਦੀਆਂ ਆ।
ਆਪਾਂ ਹੁਣ ਇਹਨੂੰ ਕਰਾਂਗੇ ਮਿਕਸ ਡੋਂਗੇ ਦੇ।
ਬਹੁਤ ਨਾਈਸ ਕਰੀਮ ਬਣਦੀ ਆ ਇਹ, ਬਹੁਤ ਨਾਈਸ ਜਿਹੜੀ ਆਈਸਕ੍ਰੀਮ ਹੁੰਦੀ। ਅਰੇ ਆਪਾਂ ਹੁਣ ਇਹਨੂੰ ਕਰਨ ਲੱਗੇ ਮਿਕਸ, ਤੇ ਆਪਾਂ ਇਹ ਮਸ਼ੀਨ ਨਾਲ ਮਿਕਸ ਕਰਦੇ ਹਾਂ। ਜੇ ਤੁਹਾਡੇ ਕੋਲ ਮਸ਼ੀਨ ਨਹੀਂ ਹੈਗੀ ਤਾਂ ਤੁਸੀਂ ਕਿਸੇ ਹੋਰ ਚੀਜ਼ ਨਾਲ ਵੀ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਇਸ ਤਰ੍ਹਾਂ ਕਰਨਾ ਹੈ, ਇੱਕੋ ਸਾਈਡ ਤੇ ਚਲਾਉਣਾ ਹੈ। ਜੇ ਲੈਫਟ ਨੂੰ ਘੁਮਾਉਂਦੇ ਆ ਤਾਂ ਲੈਫਟ ਨੂੰ, ਜੇ ਰਾਈਟ ਨੂੰ ਘੁਮਾਓਗੇ ਤਾਂ ਰਾਈਟ ਨੂੰ। ਤੇ ਫਿਰ ਇਹਦੇ ਵਿੱਚ ਹਵਾ ਜਿਹੜੀ ਉਹ ਹਵਾ ਜੀ ਭਰ ਜੇਗੀ ਤੇ ਇਹ ਫੁੱਲ ਜੇਗੀ ਕਰੀਮ। ਤੇ ਆ ਲਓ ਜੀ, ਹੁਣ ਆਪਾਂ ਇਹਨੂੰ ਪਾ ਲਿਆ ਹੈਗਾ ਜਿਹੜੀ ਆਪਾਂ ਪਹਿਲਾਂ ਆਪਾਂ ਦੁੱਧ ਕਾੜ ਕੇ ਆਪਾਂ ਬਣਾਇਆ ਸੀਗਾ ਬਦਾਮ ਵਗੈਰਾ ਪਾ ਕੇ, ਇਹ ਉਹ ਠੰਡਾ ਹੋ ਗਿਆ। ਉਹਨੂੰ ਤੇ ਇਹ ਕਰੀਮ ਨੂੰ ਆਪਾਂ ਦੋਨਾਂ ਨੂੰ ਕਰਤਾ ਮਿਕਸ। ਚੰਗੀ ਤਰ੍ਹਾਂ ਮਿਕਸ ਕਰਨਾ, ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ ਤਾਂ ਕਿ ਇਹ ਦੋਨੇ ਅੱਡੋ ਅੱਡੀ ਨਾ ਦਿਖਣ ਆਪਾਂ ਨੂੰ। ਤੇ ਇਹ ਚਮਚੇ ਨਾਲ ਈਜ਼ੀਲੀ ਮਿਕਸ ਹੋ ਜਾਂਦੀ ਹੈ, ਕਰੀਮੀ ਆ ਤੇ ਇਹ ਫਲਫੀ ਜਿਹੀ, ਤੇ ਬਹੁਤ ਜਲਦੀ ਇਹ ਮਿਕਸ ਹੋ ਜਾਂਦੀ ਹੈ, ਕੋਈ ਬਹੁਤਾ ਟਾਈਮ ਨਹੀਂ ਲੱਗਦਾ। ਹਲੋ ਜੀ, ਇਹ ਹੋ ਗਈ ਆਪਣੀ ਤਿਆਰ। ਇਹ ਬਣ ਗਈ ਆਈਸਕ੍ਰੀਮ ਜਿਹੜੀ ਆਪਾਂ ਬਦਾਮਾਂ ਵਾਲੀ ਬਣਾਈ ਹੈ। ਤੇ ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਡੱਬੇ ਦੇ ਵਿੱਚ ਪਾ ਕੇ ਰੱਖਾਂਗੇ। ਤੇ ਵਿੱਚ ਜਿਹੜੇ ਆ ਦੀਂਦੇ ਦੇ ਵਿੱਚ ਨਿੱਕੇ ਨਿੱਕੇ ਆਪਾਂ ਜਿਹੜੇ ਬਦਾਮਾਂ ਦੇ ਪੀਸਿਸ ਪਾਏ ਸੀ ਛੋਟੇ ਛੋਟੇ ਕੱਟ ਕੇ ਉਹ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਾ ਕੇ ਡੱਬੇ ਦੇ ਵਿੱਚ ਤੇ ਆਪਾਂ ਇਹਨੂੰ ਰੱਖਾਂਗੇ ਫਰੀਜ਼ਰ ਦੇ ਵਿੱਚ। ਫਰੀਜ਼ਰ ਦੇ ਵਿੱਚ ਇਹ ਹੋ ਗਈ ਠੰਡੀ। ਆਪਾਂ ਤਾਂ ਓਵਰਨਾਈਟ ਹੀ ਰੱਖ ਦੇਣੀ ਹੈ, ਤੁਹਾਨੂੰ ਪਤਾ, ਕਿਉਂਕਿ ਆਪਾਂ ਜਦੋਂ ਲੋੜ ਹੋਈ ਆਪਾਂ ਉਦੋਂ ਖਾਣੀ ਆ। ਓਵਰਨਾਈਟ ਆਪਾਂ ਰੱਖਾਂਗੇ ਇਹਨੂੰ ਫਰੀਜ਼ਰ ਦੇ ਵਿੱਚ। ਤੇ ਫਿਰ ਆਪਣੀ ਕੋਈ ਦੂਜੀ ਆਈਸਕ੍ਰੀਮ ਜਿਹੜਾ ਕਰੀਮ ਆਪਣੇ ਕੋਲ ਬਚੀ ਹੋਈ ਆ, ਉਹਨੂੰ ਆਪਾਂ ਬਣਾਵਾਂਗੇ ਮੈਂਗੋ ਪਲਾ। ਜਿਹੜਾ ਆਪਣਾ ਮੈਂਗੋ ਪਲਾ ਆਮ ਹੀ ਮਿਲ ਜਾਂਦਾ ਆ। ਜੇ ਤੁਹਾਡੇ ਕੋਲ ਮੈਂਗੋ ਪਲਾ ਨਹੀਂ ਮਿਲਦਾ ਤਾਂ ਤੁਸੀਂ ਮੈਂਗੋ ਨੂੰ ਲੈ ਕੇ ਉਹਨੂੰ ਗ੍ਰਾਈਂਡ ਕਰਕੇ ਚੰਗੀ ਤਰ੍ਹਾਂ ਤੇ ਉਹ ਵੀ ਪਾ ਸਕਦੇ ਆ ਵਿੱਚ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਮੈਂਗੋ ਪਲਾ ਨੂੰ ਇਹਦੇ ਵਿੱਚ ਪਾ ਕੇ, ਤੇ ਇੱਕ ਡੱਬੇ 'ਚ ਆਪਾਂ ਇਹਨੂੰ ਵੀ ਪਾ ਕੇ ਰੱਖ ਦਿਆਂਗੇ। ਇਹ ਬਣ ਗਏ ਆਪਣੇ ਕੋਲ ਦੋ ਡੱਬੇ ਆਈਸਕ੍ਰੀਮ ਦੇ, ਇੱਕ ਮੈਂਗੋ ਵਾਲਾ ਤੇ ਇੱਕ ਬਣ ਗਿਆ ਬਦਾਮਾਂ ਵਾਲਾ। ਦੇਖੋ ਕਿੱਡੇ ਕਿੱਡੇ ਡੱਬੇ ਆ ਇਹ ਭਰੇ ਆ। ਤੇ ਹੁਣ ਇਹਨਾਂ ਨੂੰ ਆਪਾਂ ਰੱਖ ਦੇਣਾ ਫਰੀਜ਼ਰ ਦੇ ਵਿੱਚ, ਫਰਿੱਜ 'ਚ ਨਹੀਂ ਰੱਖਣਾ, ਆਪਾਂ ਰੱਖਾਂਗੇ ਫਰੀਜ਼ਰ ਦੇ ਵਿੱਚ। ਓਵਰਨਾਈਟ ਰੱਖ ਦਿਓ ਤਾਂ ਵਧੀਆ ਆਏਗਾ। ਜੇ ਤੁਹਾਨੂੰ ਲੱਗਦਾ ਵੀ ਤੁਸੀਂ ਜਲਦੀ ਖਾਣੀ ਆ ਜਾਂ ਦੋ ਤਿੰਨ ਘੰਟੇ, ਫਿਰ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਥੋੜੀ ਸੈਟਲ ਹੋ ਗਈ ਤਾਂ ਤੁਸੀਂ ਉਦੋਂ ਕੱਢ ਕੇ ਖਾ ਸਕਦੇ ਆ, ਤੇ ਨਹੀਂ ਤਾਂ ਓਵਰਨਾਈਟ ਇਹ ਵਧੀਆ ਸੈੱਟ ਹੋ ਜਾਂਦੀ ਆ। ਆ ਦੋਏ ਡੱਬੇ ਆਪਾਂ ਰੱਖਦੇ ਢੱਕਣ ਲਾ ਕੇ। ਤੇ ਆ ਲਓ ਜੀ, ਤੇ ਹੁਣ ਇਹ ਹੋ ਕੇ ਸੈੱਟ ਹੋ ਕੇ ਆ ਗਈ ਆ। ਤੇ ਹੁਣ ਆਪਾਂ ਇਹਦੇ ਉੱਤੇ ਪਾਤੇ ਬਦ ਕਾਜੂ, ਕਾਜੂ ਬਦਾਮ ਜੋ ਵੀ ਪਿਸਤਾ ਜੋ ਵੀ ਤੁਸੀਂ ਪਾਉਣਾ ਚਾਹੁੰਦੇ, ਜੋ ਮਰਜ਼ੀ ਇਹਦੇ ਉੱਤੇ ਪਾ ਦਿਓ, ਤੁਹਾਡੀ ਆਪਣੀ ਮਰਜ਼ੀ ਆ। ਦੇਖੋ ਜੀ ਕਿੰਨੇ ਸੋਹਣੇ ਲੱਗਦੇ ਆ। ਬਸ ਆਪਾਂ ਹੁਣ ਇਹਨੂੰ ਪਾ ਕੇ ਸੈੱਟ ਹੋ ਗਈ, ਸੈੱਟ ਕਰਕੇ ਹੁਣ ਆਪਾਂ ਇਹਦੇ ਉੱਤੇ ਇਹ ਪਾ ਕੇ ਤੇ ਆਪਾਂ ਇਹਨੂੰ ਰੱਖ ਦੇਣਾ ਫ੍ਰੀਜ਼ਰ ਦੇ ਵਿੱਚ। ਦੇਖੋ ਹੁਣ ਜੀ ਕਰਦਾ ਵੀ ਹੁਣੇ ਚੱਕ ਕੇ ਇਹਨੂੰ ਖਾ ਲਈਏ। ਤੇ ਜਿਹੜਾ ਸ਼ੂਗਰ ਹੈਗੀ ਉਹ ਤੁਸੀਂ ਆਪਣੇ ਡਿਪੈਂਡ ਕਰਦਾ ਤੁਸੀਂ ਕਿੰਨੀ ਕੁ ਸ਼ੂਗਰ ਵਿੱਚ ਪਾਉਣੀ ਆ, ਜ਼ਿਆਦਾ ਵੀ ਪਾ ਸਕਦੇ ਆ, ਘੱਟ ਵੀ ਪਾ ਸਕਦੇ ਆ। ਤੇ ਬਦਾਮ ਆਪਾਂ ਪਾਏ ਆ, ਤੁਸੀਂ ਉਸ ਜਗ੍ਹਾ ਤੇ ਕਾਜੂ ਪਾ ਸਕਦੇ ਆ, ਪਿਸਤੇ ਵਾਲੀ ਬਣਾ ਸਕਦੇ ਆ, ਜਿੱਦਾਂ ਦੀ ਤੁਹਾਨੂੰ ਆਈਸਕ੍ਰੀਮ ਪਸੰਦ ਆ ਉੱਦਾਂ ਦੀ। ਆ ਲਓ ਜੀ, ਹੋ ਕੇ ਰੈਡੀ ਹੋ ਕੇ ਆ ਗਈ। ਇਹ ਹੈਗੀ ਮੈਂਗੋ ਵਾਲੀ, ਦੇਖੋ ਕਿੰਨੀ ਸੋਹਣੀ ਲੱਗਦੀ ਆ। ਬਹੁਤ ਬਹੁਤ really nice ice cream, really nice. ਮੈਂ ਜਦੋਂ ਇਹ ਕੱਢੀ ਆ ਨਾ, ਖਾ ਕੇ ਦੇਖਦੀ ਸੀ ਨਾਲ ਕਿ ਕਿੱਦਾਂ ਦੀ, ਉਹ ਵੀ ਸੌਫਟ ਬਣੀ ਆ, ਇਹ ਵੀ ਨਹੀਂ ਹੈਗਾ ਵੀ ਬਹੁਤ ਹਾਰਡ ਆ, ਸੌਫਟ ਬਣੀ ਆ, ਵੈਰੀ ਨਾਈਸ। ਨਾਲੇ ਆਏ ਗਏ ਨੂੰ ਖਿਲਾਓ, ਨਾਲੇ ਆਪ ਖਾਓ, ਤੇ ਨਾਲੇ ਟਰਾਈ ਕਰਦੇ ਰਿਹਾ ਕਰੋ ਇਹੋ ਜਿਹੀਆਂ ਚੀਜ਼ਾਂ, ਨਾਲੇ ਬੱਚਿਆਂ ਨੂੰ ਨਾਲ ਆਪਣੇ ਕੰਮ ਲਾਇਆ ਕਰੋ ਤੇ ਨਾਲੇ ਇਹੋ ਜਿਹੀਆਂ ਚੀਜ਼ਾਂ ਬਣਾਇਆ ਕਰੋ। ਲਓ ਜੀ, ਅੱਜ ਦਾ ਬਲੌਗ ਆਪਣਾ ਇੱਥੇ ਤੱਕ।